ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਤਲਖੀ ਭਰੇ ਲਹਿਜ਼ੇ ਦੇ ਵਿੱਚ ਨਜ਼ਰ ਆਏ ਨੇ ਚੀਮਾ, ਕਿਉਂਕਿ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੇ ਵੱਲੋਂ ਜਿਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ ਪੰਜਾਬ ਦੇ ਉੱਪਰ, ਪੰਜਾਬ ਦੇ ਦਰਿਆਵਾਂ ਦੇ ਉੱਪਰ ਮਾਈਨਿੰਗ ਨੂੰ ਲੈ ਕੇ, ਉਸ ਨੂੰ ਲੈ ਕੇ ਤਿੱਖੇ ਸ਼ਬਦੀ ਵਾਰ ਕਰਦੇ ਨਜ਼ਰ ਆਏ ਹਰਪਾਲ ਚੀਮਾ। ਹਰਪਾਲ ਚੀਮਾ ਸਿੱਧੇ ਤੌਰ ਤੇ ਪੁੱਛ ਰਹੇ ਨੇ ਕਿ ਪੰਜਾਬ ਦੇ ਸੀਐਮ ਦੇ ਵੱਲੋਂ ਜੋ ਚਿੱਠੀ ਤੁਹਾਨੂੰ ਲਿਖੀ ਗਈ ਸੀ, ਤੁਸੀਂ ਹੁਣ ਤੱਕ ਉਸ ਦਾ ਜਵਾਬ ਨਹੀਂ ਦਿੱਤਾ, ਪਰ ਪੰਜਾਬ ਤੇ ਇਲਜ਼ਾਮ ਲਗਾਉਣ ਲੱਗੇ ਤੁਸੀਂ ਇੱਕ ਮਿੰਟ ਵੀ ਨਹੀਂ ਲਾਇਆ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣ ਲੈਂਦੇ ਹਾਂ।
ਹੁਣ ਤੱਕ ਮਾਲ ਵਿਭਾਗ ਵੱਲੋਂ, ਸਾਡੇ ਪੰਜਾਬ ਸਰਕਾਰ ਵੱਲੋਂ 71 ਕਰੋੜ ਰੁਪਇਆ ਜਿਹੜਾ 71 ਕਰੋੜ ਰੁਪਏ ਜਿਹੜੇ ਨੇਗੇ, ਉਹ ਵੱਖ-ਵੱਖ ਡਿਪਟੀ ਕਮਿਸ਼ਨਰਾਂ ਨੂੰ ਤੁਰੰਤ ਜਿਹੜਾ ਮੌਕੇ ਤੇ ਰਿਲੀਫ ਹੁੰਦੀ ਆ, ਕਿਤੇ ਡੀਜ਼ਲ ਦੇਣਾ, ਕਿਤੇ ਪੈਟਰੋਲ ਦੇਣਾ, ਕਿਤੇ ਕੋਈ ਵਸਤ ਖਰੀਦ ਕੇ ਦੇਣੀ, 71 ਕਰੋੜ ਰੁਪਏ ਜਿਹੜੇ ਨੇ ਉਹ ਹੁਣ ਤੱਕ ਅਸੀਂ ਜਾਰੀ ਕਰ ਚੁੱਕੇ ਹਾਂ। ਸਮੁੱਚੀ ਕੈਬਨਿਟ ਨੇ, ਸਾਰੇ ਐਮਐਲਏਜ਼ ਨੇ ਇੱਕ ਮਹੀਨੇ ਦੀ ਜਿਹੜੀ ਆ ਤਨਖਾਹ ਮੁੱਖ ਮੰਤਰੀ ਰਾਹਤ ਕੋਸ਼ ਫੰਡ ਵਿੱਚ ਪਾਉਣ ਦਾ ਐਲਾਨ ਕੀਤਾਗਾ ਔਰ aamadmiparty ਦੇ ਲਗਭਗ ਸਾਰੇ ਮੈਂਬਰ ਪਾਰਲੀਮੈਂਟ ਨੇ ਆਪਣੇ ਅਖਤਿਆਰੀ ਫੰਡਾਂ ਵਿੱਚੋਂ ਕਿਸੇ ਨੇ 5 ਕਰੋੜ, ਕਿਸੇ ਨੇ 3.5 ਕਰੋੜ, ਕਿਸੇ ਨੇ 4 ਕਰੋੜ, ਕਿਸੇ ਨੇ 2 ਕਰੋੜ ਆਪਣਾ ਬਣਦਾ ਯੋਗਦਾਨ ਜਿਹੜਾ ਉਹ ਪਾਇਆਗਾ। ਇਸ ਤੋਂ ਬਿਨਾਂ ਜੇ ਮੈਂ ਆਪਣੇ ਡਿਪਾਰਟਮੈਂਟ ਦੀ ਗੱਲ ਕਰਾਂ ਤਾਂ ਮੇਰੇ ਡਿਪਾਰਟਮੈਂਟ ਵੱਲੋਂ ਵੀ ਲਗਭਗ 50 ਲੱਖ ਰੁਪਇਆ ਸਾਡੇ ਮੁਲਾਜ਼ਮਾਂ ਨੇ, ਪੰਜਾਬ ਦੇ ਜਿਹੜੇ ਐਕਸਾਈਜ਼ ਐਂਡ ਟੈਕਸੇਸ਼ਨ ਦੇ ਮੁਲਾਜ਼ਮ ਨੇ, ਉਹਨਾਂ ਨੇ ਬਣਦਾ ਯੋਗਦਾਨ ਮੁੱਖ ਮੰਤਰੀ ਰਾਹਤ ਕੋਸ਼ ਫੰਡ ਚ ਪਾਇਆਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 10 ਤਾਰੀਖ ਤੋਂ ਬਾਅਦ ਵੇਟ ਕਰਦਿਆਂ ਕਰਦਿਆਂ 31 ਅਗਸਤ ਨੂੰ, 31 ਅਗਸਤ ਨੂੰ, ਲੰਘੀ 31 ਅਗਸਤ ਨੂੰ ਵੀ ਇਹ ਲੈਟਰ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਲਿਖਿਆ ਕਿ ਸਾਡਾ ਬਣਦਾ 60,000 ਕਰੋੜ ਰੁਪਇਆ ਤੁਰੰਤ ਜਾਰੀ ਕੀਤਾ ਜਾਵੇ, ਜਿਹਦੇ ਵਿੱਚ 50,000 ਕਰੋੜ ਰੁਪਇਆ ਉਹ ਕਿ ਜਿਹੜਾ ਸਾਡਾ ਜੀਐਸਟੀ ਦਾ ਨੁਕਸਾਨ ਹੋਇਆ, 8000, 8,500 ਕਰੋੜ ਰੁਪਇਆ ਉਹ ਜਿਹੜਾ ਸਾਡਾ ਆਰਡੀਐਫ ਦਾ, ਮੰਡੀ ਫੀਸ ਦਾ ਉਹ ਨੁਕਸਾਨ ਹੋਇਆ ਔਰ ਲਗਭਗ 1000 ਕਰੋੜ ਰੁਪਇਆ ਉਹ ਜਿਹੜਾ ਪ੍ਰਧਾਨ ਮੰਤਰੀ ਸੜਕ ਯੋਜਨਾ ਉਹਦੇ ਪੈਸੇ। ਇਹ ਪੈਸੇ ਅਸੀਂ ਲਿਖ ਕੇ ਭੇਜਿਆ ਕਿ ਕੁੱਲ ਸਾਡਾ 50 60,000 ਕਰੋੜ ਰੁਪਏ ਦਾ ਨੁਕਸਾਨ ਹੋਇਆਗਾ, ਇਹ ਤੁਰੰਤ ਪੈਸੇ ਜਾਰੀ ਕੀਤੇ ਜਾ ਸਕਣ। ਹਾਲੇ ਤੱਕ 31 ਅਗਸਤ ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਕੋਈ ਸਮਾਂ ਨਹੀਂ ਕਿ ਇਸ ਲੈਟਰ ਦਾ ਉਹਨਾਂ ਨੇ ਜਵਾਬ ਭੇਜਿਆ ਹੋਵੇ। ਦੇਸ਼ ਦੇ ਅੰਦਰ ਪੰਜਾਬ ਦੀ ਗੱਲ ਜੇ ਛੱਡ ਦਈਏ ਫਾਰ the time being, ਤਾਂ ਹੋਰਨਾਂ ਰਾਜਾਂ 'ਚ ਵੀ ਹੜ੍ਹ ਆਇਆ ਹੈਗਾ, ਪਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 31 ਅਗਸਤ ਦਾ ਲੈਟਰ ਦਾ ਅੱਜ ਤੁਸੀਂ ਦੇਖ ਲਓ ਅੱਜ ਕਿੰਨੀ ਤਰੀਕ ਹੋ ਚੁੱਕੀ ਹੈ, ਅੱਜ ਤੱਕ ਜਿਹੜਾ ਕੋਈ ਜਵਾਬ ਨਹੀਂ ਆਇਆ। ਅਸੀਂ ਮੰਗ ਕੀ ਕੀਤੀ ਸੀ ਕਿ ਕਿਸਾਨ ਦੇ ਲਈ ਪੰਜਾਬ ਦੇ ਕਿਸਾਨ ਦੇ ਲਈ 50,000 ਰੁਪਇਆ ਪਰ ਹੈਕਟੇਅਰ ਜਿਹੜਾ ਉਹਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਮੰਗ ਕੀ ਕੀਤੀ ਸੀ ਕਿ 8 ਲੱਖ ਰੁਪਇਆ ਪ੍ਰਤੀ ਜੇਕਰ ਕਿਸੇ ਪਰਸਨ ਦੀ ਮੌਤ ਹੋ ਗਈ ਆ, ਕਿਸੇ ਵਿਅਕਤੀ ਦੀ ਮੌਤ ਹੋ ਗਈ ਆ, ਉਹਦੀ ਮੌਤ ਦੇ ਪੈਸੇ ਦਿੱਤੇ ਜਾਣ। ਅਸੀਂ ਐਕਸਗ੍ਰੇਸੀਆ ਗ੍ਰਾਂਟ ਜਿਹੜੀ ਆ, ਜੇ ਕਿਸੇ ਦੇ ਕੋਈ ਹੱਥ ਪੈਰ, ਕੋਈ ਵੀ ਸਰੀਰ ਦਾ ਅੰਗ ਕੱਟ ਜਾਵੇ, ਉਹਦੇ ਲਈ 1.5 ਲੱਖ ਰੁਪਇਆ ਅਸੀਂ ਮੰਗ ਕੀਤੀ ਸੀਗੀ। ਇਹ ਸਾਰੀਆਂ ਮੰਗਾਂ ਅਸੀਂ ਲਿਖ ਕੇ ਭੇਜੀਆਂ ਸੀਗੀਆਂ, ਪਰ ਲੇਕਿਨ ਹਜੇ ਤੱਕ ਸਰਕਾਰ ਦੇ ਕੰਨਾਂ ਤੱਕ ਕੋਈ ਜੂੰ ਨਹੀਂ ਖਰਚੀ। ਅਸੀਂ ਕਿਹਾ ਸੀ ਜੇਕਰ ਕਿਸੇ ਦਾ ਕੋਈ ਦੁੱਧ ਦਿੰਦਾ ਪਸ਼ੂ ਮਰ ਜਾਂਦਾਗਾ, ਚਾਹੇ ਉਹ ਮੱਝ ਆ, ਗਾਂ ਗਾ, ਕੋਈ ਵੀ ਆ, ਤਾਂ ਉਹਦੇ ਲਈ ਘੱਟੋ ਘੱਟ 75,000 ਰੁਪਇਆ ਜਿਹੜਾ ਉਹ ਸੈਂਟਰ ਸਰਕਾਰ ਭੇਜੇ। ਪਰ ਅਫਸੋਸ ਕਿ ਅੱਜ ਲਗਭਗ ਜੇ ਮੈਂ ਗੱਲ ਕਰਾਂ 25 ਦਿਨ ਬੀਤ ਜਾਣ ਤੋਂ ਬਾਅਦ ਵੀ, 25 ਦਿਨ ਬੀਤ ਜਾਣ ਤੋਂ ਬਾਅਦ ਵੀ ਸੈਂਟਰ ਦੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸੈਂਟਰ ਦੇ ਮੰਤਰੀ ਜ਼ਰੂਰ ਆਏ, ਸੈਂਟਰ ਦੇ ਮੰਤਰੀ ਜ਼ਰੂਰ ਆਏ, ਆ ਕੇ ਇੱਥੇ ਉਹਨਾਂ ਜਿੱਥੇ ਫੋਟੋਆਂ ਖਿਚਾਈਆਂ ਉੱਥੇ ਸਾਡੀਆਂ ਲਾਸ਼ਾਂ ਤੇ ਰਾਜਨੀਤੀ ਕੀਤੀ। ਭਾਰਤੀ ਜਨਤਾ ਪਾਰਟੀ ਇਕਲੌਤੀ ਪਾਰਟੀ ਹੈ ਦੇਸ਼ ਦੇ ਰਾਜਨੀਤਿਕ ਇਤਿਹਾਸ ਦੇ ਅੰਦਰ ਜਿਹੜੀ ਹਮੇਸ਼ਾ ਹੀ ਲਾਸ਼ਾਂ ਤੇ ਰਾਜਨੀਤੀ ਕਰਦੀ ਆ, ਜਿਹੜੀ ਹਮੇਸ਼ਾ ਹੀ ਉਹਨਾਂ ਲੋਕਾਂ ਤੇ ਰਾਜਨੀਤੀ ਕਰਦੀ ਆ ਜਿਹੜੇ ਇਸ ਦੁਨੀਆ 'ਚ ਨਹੀਂ ਰਹਿੰਦੇ। ਅੱਜ ਸਾਡੇ ਕਿੰਨੇ ਵਿਅਕਤੀ ਦੀ ਮੌਤ ਹੋ ਚੁੱਕੀ ਆ ਤੇ ਪਰ ਲੇਕਿਨ ਉਹਨਾਂ ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਲਈ ਉਹਨਾਂ ਦੇ ਜ਼ਖਮਾਂ ਤੇ, ਉਹਨਾਂ ਦੇ ਪਰਿਵਾਰਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਦੇ ਲਈ ਦੋ ਸ਼ਬਦ ਤਾਂ ਬੋਲੇ ਨਹੀਂ ਇੱਕ, ਬਲਕਿ ਜਿਹੜਾ ਤਾਲਿਬਾਨੀ ਸਟੇਟ ਅਫਗਾਨਿਸਤਾਨ ਉਹਨੂੰ ਰਾਹਤ ਪਹੁੰਚਾਈ ਹੈ। ਚੰਗੀ ਗੱਲ ਆ, ਚੰਗੀ ਗੱਲ ਆ ਕਿ ਇਨਸਾਨੀਅਤ ਦੇ ਨਾਤੇ ਰਾਹਤ ਪਹੁੰਚਣੀ ਚਾਹੀਦੀ ਆ, ਪਰ ਲੇਕਿਨ ਦੂਸਰੇ ਪਾਸੇ ਪੰਜਾਬ ਵੀ ਦੇਸ਼ ਦਾ ਉਹ ਹਿੱਸਾ ਗਾ ਜਿਹਨੇ ਹਮੇਸ਼ਾ ਸਮੇਂ-ਸਮੇਂ ਸਿਰ ਕੁਰਬਾਨੀਆਂ ਦਿੱਤੀਆਂ, ਜਿਹਨੇ ਸਮੇਂ-ਸਮੇਂ ਸਿਰ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ। ਜਦੋਂ ਹੁਣ ਵੀ ਰੀਸੈਂਟਲੀ ਮਈ ਦੇ ਮਹੀਨੇ ਦੇ ਵਿੱਚ ਵੱਡੀ ਟੈਨਸ਼ਨ ਜਿਹੜੀ ਆ ਪਾਕਿਸਤਾਨ ਦੇ ਨਾਲ ਖੜੀ, ਤੁਸੀਂ ਸਾਰਿਆਂ ਨੇ ਕਵਰ ਕੀਤਾ ਕਿ ਕਿਸ ਤਰ੍ਹਾਂ ਸਭ ਤੋਂ ਪਹਿਲਾਂ ਜੇ ਮਿਜ਼ਾਈਲ ਆਈ ਤਾਂ ਉਹ ਪੰਜਾਬ ਦੇ ਅੰਦਰ ਆਈ, ਸਭ ਤੋਂ ਪਹਿਲਾਂ ਜੇ ਕੋਈ ਡਰੋਨ ਦਾ ਹਮਲਾ ਹੋਇਆ ਤਾਂ ਪਠਾਨਕੋਟ 'ਚ ਹੋਇਆ, ਜੇ ਕੋਈ ਸਭ ਤੋਂ ਪਹਿਲਾਂ ਕਿਸੇ ਦਾ ਬੰਬ ਡਿੱਗੇ ਤਾਂ ਉਹ ਪੰਜਾਬ ਵੱਲ ਡਿੱਗੇ, ਜੇਕਰ ਜਹਾਜ਼ਾਂ ਦਾ ਲੜਾਈ ਹੋਈ ਤਾਂ ਉਹ ਸਾਡੇ ਬਾਰਡਰ ਤੇ ਹੋਈ, ਪੰਜਾਬ ਦੇ ਬਾਰਡਰ ਤੇ ਹੋਈ। ਸਾਡਾ 550 ਕਿਲੋਮੀਟਰ ਦਾ ਬਾਰਡਰ ਆ, ਪਰ ਮੈਂ ਸਮਝਦਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਅੱਖਾਂ 'ਚ ਹੰਝੂ ਤਾਂ ਕੀ ਆਉਣੇ ਸੀ। ਉਹ ਅੱਜ ਉਹ ਅਫਗਾਨਿਸਤਾਨ ਨੂੰ ਤਾਂ ਮਦਦ ਦੇਣ ਲਈ ਤੇਜ਼ੀ ਨਾਲ ਅੱਗੇ ਵਧ ਗਿਆ, ਪਰ ਪੰਜਾਬ ਉਹਨਾਂ ਨੂੰ ਦਿਖਾਈ ਨਹੀਂ ਦਿੱਤਾ ਹੈਗਾ। ਸੋ ਲਗਾਤਾਰ ਕੇਂਦਰ ਸਰਕਾਰ ਡਰਾਮੇ ਕਰ ਰਹੀ ਆ। ਅੱਜ ਵੀ ਅਸੀਂ 25ਵੇਂ 26ਵੇਂ ਦਿਨ ਬਾਅਦ ਮੈਂ ਇਹੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਦਾ, ਠੀਕ ਆ, ਤੁਹਾਡੇ ਹਮਦਰਦੀ ਦੇ ਸ਼ਬਦਾਂ ਦੀ ਸਾਨੂੰ ਕੋਈ ਲੋੜ ਨਹੀਂ, ਤੁਹਾਡੇ ਹਮਦਰਦੀ ਦੇ ਸ਼ਬਦ ਮੁੱਕ ਚੁੱਕੇ ਨੇ ਪੰਜਾਬ ਦੇ ਲਈ, ਕਿਉਂਕਿ ਭਾਰਤੀ ਜਨਤਾ ਪਾਰਟੀ ਉਹ ਜਮਾਤ ਆ ਜਿਹੜੀ ਰੱਜ ਕੇ ਦਿਲੋਂ ਪੰਜਾਬ ਨੂੰ ਨਫ਼ਰਤ ਕਰਦੀ ਆ, ਜਿਹੜੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਆ, ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੇ ਨਫ਼ਰਤ ਕੀਤੀ ਆ। ਪਰ ਘੱਟੋ ਘੱਟ ਜਿਹੜਾ ਸਾਡਾ ਬਣਦਾ ਪੈਸਾ ਉਹ ਤਾਂ ਦੇ ਦਿਓ।
ਜਿਹੜਾ ਸਾਡਾ 60,000 ਕਰੋੜ ਰੁਪਇਆ ਬਣਦਾ, ਉਹ ਤਾਂ ਜਾਰੀ ਕਰ ਦਿਓ। ਅੱਜ 26 ਦਿਨ ਹੋ ਚੁੱਕੇ ਨੇ, 26 ਦਿਨਾਂ ਦੇ ਅੰਦਰ ਤੁਹਾਡੀ ਇੱਕ ਵੀ ਟੀਮ ਨੇ ਆ ਕੇ ਇਹ ਅਸੈਸ ਨਹੀਂ ਕੀਤਾ ਕਿ ਕਿੱਥੇ ਕਿੱਥੇ ਨੁਕਸਾਨ ਹੋਇਆ। ਕਹਿੰਦੇ ਤਿੰਨ ਟੀਮਾਂ ਭੇਜਤੀਆਂ, ਚਾਰ ਟੀਮਾਂ ਭੇਜਤੀਆਂ, ਇੱਕ ਵੀ ਟੀਮ ਨੇ ਆ ਕੇ ਕਿਸੇ ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਨਹੀਂ ਕੀਤੀ ਹੈਗੀ, ਬਲਕਿ ਕਿਤੇ ਨਾ ਕਿਤੇ ਆਪਦੇ ਅੰਕੜੇ ਇਕੱਠੇ ਕਰਦੇ ਫਿਰਦੇ, ਜਦ ਕਿ ਸਾਰੇ ਅੰਕੜੇ ਆਨਰੇਬਲ ਸਾਡੇ ਡਿਪਟੀ ਕਮਿਸ਼ਨਰ, ਸਾਡੇ ਚੀਫ ਸੈਕਟਰੀ ਸਾਰਿਆਂ ਕੋਲੇ ਪਹੁੰਚ ਰਹੇ ਨੇ, ਕਿਉਂਕਿ ਹਜੇ ਨੁਕਸਾਨ ਜਿਹੜਾ ਉਹ ਕੰਟੀਨਿਊ ਜਾਰੀ ਆ। ਹਜੇ ਅੱਜ ਮੈਂ ਦੇਖ ਰਿਹਾ ਸੀ ਕਿ ਘੱਗਰ ਦਾ ਜਿਹੜਾ ਲੈਵਲ ਆ, ਉਹ 750.5 ਤੇ ਪਹੁੰਚ ਚੁੱਕਿਆ ਸੀ। ਮੈਂ ਡੇਂਜਰ ਲੈਵਲ ਉਹਦਾ 747 ਪੁਆਇੰਟ ਆ, ਪਰ ਲੇਕਿਨ ਉਹਦਾ 750.5 ਨੂੰ ਕ੍ਰਾਸ ਕਰ ਗਿਆ ਸੀਗਾ। ਅੱਜ ਵੀ ਮੈਂ ਸਮਝਦਾ ਸਾਡੇ ਤੇ ਖਤਰਾ ਉਸੇ ਤਰ੍ਹਾਂ ਪੂਰਾ ਮਾਲਵੇ ਦੇ ਉੱਤੇ ਜੇ ਮੈਂ ਗੱਲ ਕਰਾਂ ਤਾਂ ਮੰਡਰਾ ਰਿਹਾ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੇ ਆਗੂ ਜਿਹੜੇ ਨੇ, ਹਜੇ ਵੀ ਉਹ ਇਸ ਹੜ੍ਹਾਂ ਉੱਪਰ ਵੀ ਜਿਹੜੀ ਆਪਣੀ ਸਿਆਸੀ ਰੋਟੀ ਸੇਕਣ ਦੀ ਗੱਲ ਕਰਦੇ ਨੇਗੇ। ਕਹਿੰਦੇ ਕਿ ਹੜ੍ਹ ਤਾਂ ਜਿਹੜੇ ਨੇਗੇ ਉਹ ਮਾਈਨਿੰਗ ਕਰਕੇ ਆਏ ਨੇ। ਤੁਸੀਂ ਪੰਜਾਬ ਦੀ ਗੱਲ ਛੱਡ ਦਿਓ, ਤੁਹਾਨੂੰ ਸਮਝ ਨਹੀਂ ਆਉਂਦੀ, ਹਿਮਾਚਲ ਚ ਆਏ ਨੇ, ਜੰਮੂ ਕਸ਼ਮੀਰ ਚ ਆਏ ਨੇ, ਉੱਤਰਾਖੰਡ ਚ ਆਏ ਨੇ, ਕੋਈ ਰਿਪੋਰਟ ਹੈ ਉਹਨਾਂ ਕੋਲੇ? ਕੋਈ ਉਹਨਾਂ ਕੋਲੇ ਕਿਸੇ ਦੀ ਰਿਪੋਰਟ ਹੈ? ਬਗੈਰ ਤੱਥਾਂ ਤੋਂ ਕਹਿ ਕੇ ਚਲੇ ਗਏ, ਕਿਉਂਕਿ ਦੇਣਾ ਕੁਝ ਨਹੀਂ ਸੀ, ਪੰਜਾਬ ਨੂੰ ਬਲੇਮ ਕਰਨਾ ਸੀ, ਪੰਜਾਬ ਸਰਕਾਰ ਨੂੰ ਬਲੇਮ ਕਰਨਾ ਸੀ, ਜੋ ਝੂਠ ਬੋਲ ਕੇ ਬਣਦੇ ਬਣੇ ਤੁਰਦੇ ਬਣੇ। ਸੋ ਮੇਰੀ ਤਾਂ ਇੱਕ ਵਾਰ ਫੇਰ ਸਨਿਮਰ ਬੇਨਤੀ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਵੀ ਹਿੱਸਾ ਗਾ, ਪੰਜਾਬ ਉਹ ਸੂਬਾ ਗਾ ਜਿਹੜਾ ਹਮੇਸ਼ਾ ਹੀ ਹਿੱਕ ਤਾਣ ਕੇ, ਹਿੱਕ ਡਾਹ ਕੇ, ਚਾਹੇ ਸਾਡਾ ਜਵਾਨ ਆ, ਚਾਹੇ ਸਾਡਾ ਬਜ਼ੁਰਗ ਆ, ਚਾਹੇ ਸਾਡਾ ਛੋਟੇ ਬੱਚੇ ਨੇ, ਚਾਹੇ ਸਾਡੀ ਮਾਂ, ਚਾਹੇ ਸਾਡੀ ਭੈਣ ਆ, ਉਹ ਦੇਸ਼ ਦੇ ਨਾਲ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਖੜਾ ਗਾ ਔਰ ਖੜਾ ਰਹੂਗਾ ਔਰ ਖੜਾ ਰਹੂਗਾ। ਪਰ ਲੇਕਿਨ ਪੰਜਾਬ ਦੇ ਨਾਲ ਇਨਸਾਫ, ਅੱਜ ਪੰਜਾਬੀ, ਹਰ ਇੱਕ ਪੰਜਾਬੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਆ। ਅਸੀਂ ਕਹਿੰਦੇ ਆ ਸਾਡਾ ਬਣਦਾ ਬਕਾਇਆ ਜਿਹੜਾ ਪੈਂਡਿੰਗ ਪਿਆ ਉਹੀ ਦੇ ਦਿਓ, ਉਹੀ ਸਾਡਾ ਜਾਰੀ ਕਰ ਦਿਓ। ਜਦੋਂ ਨਵੇਂ ਅੰਕੜੇ ਆਉਣਗੇ ਬਾਅਦ ਚ ਦੱਸ ਦਿਆਂਗੇ, ਜਿਹੜਾ ਪੁਰਾਣਾ ਘੱਟੋ ਘੱਟ ਉਹ ਜਾਰੀ ਕਰ ਦਿਓ। ਪਰ ਅਫਸੋਸ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਲਈ ਮੈਨੂੰ ਲੱਗਦਾਗਾ ਕਿ ਦੂਸਰੇ ਸੂਬੇ ਜਿਹੜੇ ਨੇ ਉਹ ਇੰਪੋਰਟੈਂਟ ਰੱਖਦੇ ਨੇ, ਪੰਜਾਬ ਨਹੀਂ ਰੱਖਦਾ। ਪਰ ਮੈਂ ਫੇਰ ਕਹਿਣਾ ਕਿ ਹਮਦਰਦੀ ਦੇ ਤੌਰ ਤੇ ਸਾਰੇ ਲੋਕਾਂ ਨਾਲ ਖੜਨਾ ਚਾਹੀਦਾ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਭਾਰਤੀ ਜਨਤਾ ਪਾਰਟੀ ਨੇ, ਉਹਦੀ ਨੈਸ਼ਨਲ ਲੀਡਰਸ਼ਿਪ ਨੇ ਇੱਕ ਵੀ ਸ਼ਬਦ ਜਿਹੜਾ ਉਹ ਹਮਦਰਦੀ ਭਰਿਆ ਪੰਜਾਬ ਜਾਂ ਪੰਜਾਬੀਆਂ ਦੇ ਹੱਕ ਦੇ ਵਿੱਚ ਨਹੀਂ ਬੋਲਿਆ।
ਸੋ ਲਗਾਤਾਰ ਇਸ ਚੀਜ਼ ਨੂੰ ਲੈ ਕੇ ਹੁਣ ਬਖੇੜਾ ਖੜਾ ਹੋਇਆ ਹੋਇਆ, ਜਿੱਥੇ ਇੱਕ ਪਾਸੇ ਇਸ ਚੀਜ਼ ਦੀ ਉਮੀਦ ਬੱਝੀ ਸੀ ਕਿ ਸ਼ਿਵਰਾਜ ਚੌਹਾਨ ਪੰਜਾਬ ਆਏ ਨੇ, ਸ਼ਾਇਦ ਪੰਜਾਬ ਦਾ ਕੁਝ ਭਲਾ ਹੋਵੇ, ਹੜ੍ਹ ਪੀੜਤ ਲੋਕਾਂ ਨੂੰ ਕੁਝ ਮਿਲੇ, ਪਰ ਫਿਲਹਾਲ ਕੁਝ ਮਿਲਦਾ ਵਿਖਾਈ ਤਾਂ ਨਹੀਂ ਦੇ ਰਿਹਾ। ਸਿਆਸਤ ਦਾ ਜਿਹੜਾ ਰੁਖ ਹੈ ਉਹ ਜ਼ਰੂਰ ਤੇਜ਼ ਹੋ ਗਿਆ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।